ਹੋਰ ਲਵਲੀ ਮਾਸਟਰ ਆ ਗਏ?
ਹਾਂਜੀ ਆ ਗਿਆ ਆ ਗਿਆ।
ਹੋਰ ਠੀਕ ਠਾਕ?
ਠੀਕ
ਅੱਲਾ ਦੇ ਹਾਜ਼ਰੀ ਆਪਣੀ ਮੈਂ ਤਾਂ ਲਾ
ਹਾਂ ਵੀਰੇ ਤਾਂ ਲੱਗਦੀ ਰਹਿਣੀ ਹੈ।
ਲਾ ਲਾ ਮੈਂ ਫੋਨ ਕਰਾਂ ਯਾਰ ਉਹਨੂੰ ਪਾਣੀ ਵੀ ਯਾਰ ਉਹ ਕਰਨੀ ਆ, ਉਹ ਆਪਣਾ ਸਟਾਰਟਰ ਜਿਹਾ ਖਰਾਬ ਹੋਇਆ ਪਿਆ।
ਕਿਹਨੂੰ
ਤੁਸੀਂ ਲਾਓ ਹਾਜ਼ਰੀ, ਮੈਂ ਕਰਦਾ ਫੋਨ।
ਹੋਰ ਤਾਂ ਲਾ- ਉਹਨੂੰ ਕਰੋ ਫੋਨ।
ਜਿਹਦੇ ਲਈ ਜਾ ਕੇ ਆਏ ਤੇ ਤੁਸੀਂ?
ਉਹ ਤਾਂ ਹੋਊਗਾ ਹੀ ਮਸਾ ਲੰਘ ਜਾ ਮਾਰ ਕਰਦਾ ਹੁੰਦਾ
ਮੈਂ ਉਹਨੂੰ ਕਰਦਾ ਫੋਨ, ਆਊਗਾ। ਹੈਲੋ, ਓਏ ਆ ਜਾ ਮੁੰਡਿਆ ਯਾਰ, ਆ ਸਟਾਰਟਰ ਜਿਹਾ ਦੇਖ ਕੇ ਜਾ ਯਾਰ, ਤੇ ਮੋਟਰ ਨਹੀਂ ਚੱਲ ਰਹੀ ਹੈਗੀ। ਠੀਕ ਆ।
ਮੋਟਰ
ਆ ਰਿਹਾ ਹੈਗਾ।
ਆ ਰਿਹਾ।
ਹਾਂ।
ਠੀਕ ਆ ਰਿਹਾ ਲੱਗਦਾ
ਐਂ ਕਰ ਮੁੰਡਿਆ, ਪਾਣੀ ਲੈ ਕੇ ਆ ਓਏ, ਪਾਣੀ ਪੂਣੀ ਪੀਏ ਯਾਰ।
ਉਹ ਤੁਹਾਨੂੰ ਕਿਹੜਾ ਮੁੰਡਾ ਦਿਖੀ ਜਾਂਦਾ?
ਉਹ ਆਪਣਾ ਅੱਜ ਹੋਰ ਮੁੰਡਾ ਆਇਆ ਹੋਇਆ।
ਕਿੱਥੇ ਆ? ਮੈਨੂੰ ਤਾਂ ਦਿਖਿਆ ਨਹੀਂ ਕਿਤੇ।
ਝਾੜੂ ਲਾ ਕੇ ਗਿਆ, ਪਹਿਲਾਂ ਆਇਆ ਹੋਇਆ ਸੀਗਾ, ਤੈਨੂੰ ਦੇਖਿਆ ਨਹੀਂ, ਤੂੰ ਲੇਟ ਆਇਆ ਨਾ।
ਲੇਟ ਤਾਂ ਤੁਸੀਂ ਆਏ ਹੋ ਆਪਾਂ ਤਾਂ ਕਿਤੇ ਲੇਟ ਹੋ ਗਏ।
ਹੂੰ।
ਤੁਸੀਂ ਕਿਹੜੇ ਮੁੰਡੇ ਨੂੰ ਕਹਿ ਰਹੇ ਹੋ? ਮੈਂ ਤਾਂ ਦੇਖਿਆ ਨੀ, ਮੈਨੂੰ ਤਾਂ ਦਿਖ ਨਹੀਂ ਰਿਹਾ ਕਿਤੇ।
ਆ ਦੂਆ ਮੁੰਡਾ ਗਿਆ ਹੋਇਆ ਹੈਗਾ।
ਕਿਹੜਾ?
ਸਤਵੀਰ ਗਿਆ ਹੋਇਆ ਹੈਗਾ।
ਅਸੀਂ ਉਹ ਆਊਗਾ। ਕਿਹੜਾ ਮੁੰਡਾ ਉਰੇ?
ਉਹਨੇ ਅੱਜ ਹੋਰ ਭੇਜਤਾ ਬੰਦਾ।
ਮੁੰਡਾ ਇੱਥੇ ਕਿਹੜਾ?
ਹੈਗਾ, ਉਹ ਦੇਖੀ ਪਾਣੀ ਲੈ ਕੇ ਆਉਂਦਾ।
ਸੱਸ ਸੁਣ ਨੂੰ ਮੈਨੂੰ ਲੱਗਾ ਉਹ ਦਿਖੀ ਜਾਂਦੇ, ਪਰਿੰਦੇ ਦਿਖੀ ਜਾਂਦੇ।
ਉਹ ਪਰਿੰਦੇ ਨਹੀਂ ਆਇਆ ਹੋਇਆ ਮੁੰਡਾ, ਪਹਿਲਾਂ ਝਾੜੂ ਲਾ ਕੇ ਗਿਆ ਉਹ।
ਯਾਰ ਝਾੜੂ ਕਿੱਥੇ ਲੱਗਿਆ?
ਆ ਦੇ ਆ ਗਿਆ ਦੇਖ।
ਸਰ ਜੀ ਇੱਧਰ ਦੂਏ ਸਿਰਾਂ ਨੂੰ ਕੌਣ ਪੁੱਛਦਾ ਹੁੰਦਾ? ਦੂਏ ਸਿਰਾਂ ਨੂੰ ਪੁੱਛਦਾ ਕਰ ਲੈ ਹੁਣ ਹੱਥ ਜੋੜ ਨਹੀਂ ਬਸ ਹੁਣ ਤਾਂ ਰਹਿਣ ਦੇ। ਲੈ ਮਾੜੀ ਬਸ। ਹੋਰ ਸੁਣਾਓ
ਚੱਲ ਫਿਰ ਐਂ ਕਰ, ਦੇਖ ਉਹਨੂੰ ਮੁੰਡੇ ਨੂੰ, ਇੱਥੇ ਆਊਗਾ ਸਕੂਲ 'ਚ, ਕੰਮ ਕੁੰਮ ਕਰਾ ਫਿਰ ਉਤੋਂ।
ਕੰਮ
ਟਰੈਕਟਰ ਦਿਖਾ ਦੀ, ਆਉਣ ਵਾਲੀ ਆ।
ਸੱਤ ਸੱਤ ਫੁੱਟ ਦੀ ਦੂਰ ਤੋਂ ਤੁਹਾਡਾ ਸਟਾਰਟਰ ਆ, ਸਕੂਲ ਇੱਥੇ ਆ, ਸਟਾਰਟਰ ਉਹ ਉੱਥੇ ਆ।
ਉਹ ਪਰ ਹੁਣ ਕਰੀਏ ਕੀ ਆਪਾਂ ਯਾਰ?
ਕਰੀਏ ਕੀ? ਕ- ਕਰਨ ਨੂੰ ਸੁਣਨੀ ਪਊ। ਹੈਡ ਕੌਣ ਤੁਸੀਂ
ਹੁਣ ਫਿਰ ਪਟਾ ਕੇ ਇੱਧਰ ਲਵਾਈ, ਉਧਰ ਠੀਕ ਆ।
ਹੂੰ।
ਉਧਰ ਠੀਕ ਆ।
ਚਲ ਠੀਕ ਆ, ਮੈਂ ਉਹਨੂੰ ਦੇਖ ਕੇ ਆਉਣਾ ਉਹ ਤਾਂ ਮ- ਮਾਰਦੇ ਵੀ ਲੰਘ ਜਾਂਦਾ ਬੰਦਾ।
ਹਾਂ ਤੂੰ ਦੇਖ ਕੇ ਆ। ਹਾਂ।
ਉਹ ਸਹੀ
ਜੇ ਕੋਈ ਸਮਾਨ ਪਾਉਣ ਵਾਲਾ ਹੋਇਆ ਤਾਂ ਦੱਸ ਦੀ ਮੈਨੂੰ ਫਿਰ।
ਠੀਕ ਹੈ, ਮੈਂ ਹਜੇ ਇੱਥੇ ਹੀ ਖੜਾ, ਦੇਖਦਾ ਉਹਨੂੰ ਬਾਹਰ
ਫਿਰ ਮੈਂ ਲਿਆ ਕੇ ਦੇ ਦੂੰਗਾ ਨਹੀਂ ਸਮਾਨ।
ਠੀਕ ਹੈ ਠੀਕ ਹੈ, ਮੈਂ ਦੇਖ ਕੇ ਤੁਹਾਨੂੰ।
ਕਿੱਧਰ ਲੰਘ ਗਿਆ ਮੰਗੂ ਨਾਮ ਦੇ ਕੀ ਨਾਮ ਉਹਦਾ ਕਿੱਧਰ ਲੰਘ ਗਿਆ?
ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ ਜੀ। ਬਹੁਤ ਲੇਟ ਆਇਆ।
ਉਹ ਕੰਮ ਹੋ ਗਿਆ ਦੀ ਹੋਰ ਥਾਵੇਂ ਗਿਆ ਹੋਏ ਤੇਗੇ।
ਕਿੱਥੇ ਗਿਆ ਸੀ?
ਉਹ ਹੋਰ ਦੀ ਮੋਟਰ ਸੈੱਟ ਕਰਨ ਗਿਆ ਸੀ ਇਹਦਾ ਤਾਰ ਆਈ।
ਆ ਪੂੰਛ ਦੀ ਕਿਹਦੀ ਲੜ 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 ਤਾਰਾ
ਹਾਂ
ਇੰਨੀ ਮੋਟੀ, ਇੰਨੀ ਮੋਟੀ। ਤੂੰ ਕਿ
ਸਤਿ ਸ੍ਰੀ ਅਕਾਲ ਹੈਡ ਸਰ ਜੀ।
ਸਤਿ ਸ੍ਰੀ ਅਕਾਲ, ਹੋਰ ਮੁੰਡਾ ਠੀਕ ਆ?
ਹਾਂ ਜੀ।
ਉਹ ਯਾਰ ਆਪਣਾ ਸਟਾਰਟਰ ਦੇਖਣਾ ਵੀ ਤੈਨੂੰ ਕਰੇ ਦੱਸਿਆ ਸੀਗਾ।
ਹਾਂ, ਮੋਟਰ ਕਿੱਧਰ ਹੈ ਮੇਰਾ ਆਪਣੇ?
ਮੋਟਰ ਆਪਣੀ ਉਧਰ ਆ ਗਈ।
ਕਿੱਧਰ ਹੀ?
ਪਰਲੇ ਪਾਸੇ ਉਧਰ ਬਾਹਰ ਹਾਂ, ਗਰਾਊਂਡ ਤੇ ਲਾਈ ਹੋਈ ਆ।
Ground ਕਨੀ ਠੀਕ
ਹੋਰ ਪਾਣੀ ਦਾ ਬਹੁਤ ਔਖਾ ਆਇਆ ਪਿਆ ਉਹ ਜਵਾਕ ਬੈਠੇ ਨੇ ਦੇਖ ਬੋਤਲਾਂ 'ਚ ਪਾਣੀ ਪਾਇਆ ਹੋਇਆ ਦੇਖ ਉਧਰ।
ਹਾਂ
ਹੋਰ
ਫਿਰ ਨਾਲ ਕਿਹੜੇ ਸਾਰੇ ਆਣਗੇ ਤੂੰ ਵੀ ਜਾਵਾਂਗੇ
ਚਲ ਮੈਂ ਬਾਅਦ ਚੱਲਦਾ ਫਿਰ, ਚਲੇਗਾ ਤੂੰ ਪੂਰੀ ਹੈ ਹੈ ਚੱਲ
ਮੈਂ ਚੱਲਦਾ ਈ। ਮੈਂ ਚੱਲ
ਇਹਨਾਂ ਨੂੰ ਭੇਜ ਦੇ।
ਸਾ ਪਾਣੀ ਪੂਣੀ ਪੀ ਲਾ, ਆ ਲੈ ਕੇ ਮੁੰਡਾ ਆ ਰਿਹਾ ਪਾਣੀ ਪੀ ਲਾ
ਭੇਜ ਦੇ ਪਾਣੀ
ਆ ਪਾਣੀ ਲੈ ਕੇ ਆਵੇ ਓਏ ਆ ਕਿੱਧਰ ਆ ਗਿਆ, ਸੁਣਦੀ ਨਹੀਂ।
ਪਾਣੀ ਲਿਆ ਦੋ ਤੂੰ ਓਏ
ਲਿਆਉਣਾ ਹੀ ਹਰਜੀ ਹਰ ਲਿਆ
ਆ ਜਾ, ਪਾਣੀ ਲਿਆ।
ਨਵਾਂ ਬੰਦਾ ਰੱਖ ਲਈ।
ਆ ਉਹ ਅੱਜ ਆਇਆ ਨਹੀਂ ਮੁੰਡਾ ਦੂਆ।
ਵੀਰ ਕੀ ਨਾਮ ਦਾ?
ਅੱਜ ਇਹ ਭੇਜਿਆ ਉਹਨੂੰ ਹੋਰ।
ਓਏ ਆ ਜਾ, ਕਿੱਧਰ ਆ ਗਿਆ? ਆਈ ਆਈ ਹਰਜੀ ਤੇ ਨਾਲੀ ਅੱਜ ਹੁਣ ਪਾਣੀ ਵੀ ਪਾਉਣਾ ਹੁੰਦਾ। ਪਾਣੀ ਪਾਉਣ ਨੂੰ ਤਾਂ ਸੰਨੀ ਲੱਗਦੀਆਂ ਨੇ।
ਓਏ ਖਰਾਬ ਹੋਇਆ ਪਿਆ ਆਪਣਾ ਉਹ ਵੀ, ਇਹਦਾ ਹੁਣ ਮਾੜਾ ਮੋਟਾ ਫਰਿੱਜ 'ਚ ਆ, ਬਸ ਇਹ ਵੀ ਖਤਮ ਹੋਣ ਵਾਲੀ ਆ। ਚੱਲ ਫਿਰ ਜਾ ਤੂੰ ਜਾ ਫਿਰ ਕਰਾ ਕੇ ਆ।
ਠੀਕ ਹੈ।
ਉਹ ਦੇਖ ਲੈ ਜਵਾਕ ਪਾਣੀ ਪਾਈ ਬੈਠੇ ਨੇ ਬੋਤਲਾਂ 'ਚ।
ਹਾਂ ਜੀ।
ਗਰਮ ਪੀਂਦੇ ਨੇ ਦੇਖ ਲੈ।
ਅੱਛਾ
ਚਲ ਆ ਜਾਓ ਜੀ ਫਿਰ ਸਮਾਰਤੀ ਮੈਂ ਵੀ ਜਾਣਾ ਕਿਤੇ
ਚ- ਹੋਰ ਚਾ ਟੂਟੀ ਯਾਰ ਚੱਲਣ ਲੱਗ ਜੂ।
ਜੀ ਫਿਰ
ਫਿਰ ਅਸੀਂ ਐਂ ਕਹਿ ਕਰ ਦੋਨੇ ਹੁੰਦੇ ਹੋਰ ਗੁਰੂ ਰੋ ਕਿਆ ਮੋਟਰ ਬਸ ਆਈ ਆਈ
ਅੱਡੀ ਦੂਰ ਜਾਂਦਾ ਜੀ ਪਾਣੀ।
ਹੋਰ ਪਾਣੀ ਲੈ ਲੈ। ਬਸ ਆਈ ਗਏ ਲਵੇ
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਲਵਲੀ।
ਠੀਕ
ਹਾਂ, ਲਵਲੀ ਹੈ ਮੇਰਾ ਨਾਮ ਲਵਲੀ।
ਕਿੱਧਰ ਹੀ ਆਈ?
ਇਹੀ ਆ ਨਾ ਹੋਰ ਤੈਨੂੰ ਚਾਰਜਰ ਲਿਖ ਦੀਏ ਕਰ ਦਿਆ
ਆ ਕਰੰਟ ਮਾਰਦਾ ਹੀ, ਉਧਰ ਹੀ ਸਪਲਾਈ ਖਰਾਬ ਹੋ ਗਈ।
ਕਰਾਂਟਾ ਜੋ ਇੱਕ ਮਿੰਟ ਹੋਰ ਦੇਗਾ ਕਰਾਂਟਾ ਹੋ ਜਾ।
ਆਈ ਇਹ ਪੁਰਾਣਾ ਤਾਂ ਹੋਇਆ ਪਿਆ ਯਾਰ, ਲੱਗੀ ਪਈ ਇਹਨੂੰ ਕਰੰਟ ਮਾਰੂਗਾ
ਉਹ ਇੰਨਾ ਸਾਰਾ ਨਾ ਮੈਂ ਹੁਣ ਬਹੁਤ ਹੈ।
ਯਾਰ ਤਾਂ ਲੱਗੀ ਪਈ ਹੈ ਯਾਰ, ਉਧਰ ਸਪਲਾਈ ਦੇਖਦੇ ਸੀ, ਤਾਰ ਤੂਰ ਦੇਖਦੇ ਕੋਈ।
ਲਵੀ ਲਵੀ ਹੋਰ ਦੇਖ ਚੱਲ।
ਚੱਲ ਤੈਨੂੰ ਦੇਖ ਰਿਹਾ ਕੰਮ।
ਉਹ ਉੱਪਰੋਂ ਕੋਠੇ ਤੋਂ ਸਪਲਾਈ ਦੇਖ ਲੈਂਦੇ। ਕੋਠੇ ਤੇ ਜਾਂਦੀ ਆ ਤਾਰ?
ਨਾ ਰੱਬ ਤੇ ਜਾਂਦੀ ਆ।
ਰੱਬ ਤੇ ਪਹੁੰਚਾ ਦੋ ਮੇਰੇ ਗਲੀ ਨੂੰ।
ਔਰ ਰੋਕ ਲਾ ਸਮਾਨ ਗਿਰਦਾ ਸੀ ਵੀ ਜਾਵਾਂਗੇ ਤਾਂ
ਨਹੀਂ ਗੱਤਾ ਜੀ। ਆ ਫੋਨ ਸਤਿ ਸ੍ਰੀ ਅਕਾਲ ਬਾਬੇ।
ਸਰ ਜੀ
ਹਾਂ ਮੁੰਡੇ ਹੋ ਗਈ।
ਆ ਉਧਰੋਂ ਉਧਰੋਂ ਤਾਂ ਠੀਕ ਹੈ ਆ ਉਹ ਤਾਰ ਸਪਾਰਕ ਆ ਥੋੜੀ ਤਾਰ ਦੇਖ ਲਾਂਗੇ ਜੇ ਪੈਂਦੀ ਹੋਈ
ਅਜੇ ਕਿੱਥੋਂ
ਅੱਛਾ ਚਲ ਫਿਰ ਐਂ
ਹਾਂ
ਦੰਦਾਂ
ਜਾਣਾ ਪਊ ਫਿਰ ਇੱਧਰ ਕੋਠੇ ਤੇ ਚੜ੍ਹ ਕੇ ਜਾਣਾ ਪਊ ਕਿਸੇ ਪਾਸੇ ਗਵਾਂਢੀਆਂ ਦੇ
ਤੂੰ ਤਾਂ ਇੱਥੇ ਹੋ ਜਾ ਪਰ ਮੈਂ ਹੀ ਆਉਣਾ
ਕੋਈ ਨਹੀਂ ਪਾਵੇ ਆ ਸਾਰੇ ਜਾਣਗੇ ਬਾਬਾ
ਹੈਂ? ਫਿਰ ਜਾਇਓ ਦੇਖ ਲਓ ਉੱਪਰ।
ਠੀਕ ਆ।
ਠੀਕ ਹੈ।
ਉਹ ਰੱਖ ਵੀ ਲਓ ਰਜਿਸਟਰ ਨੂੰ।
ਮੈਂ ਚੱਲਾਂ ਨਾਲ ਚੱਲ ਜਾਇਓ ਤੁਸੀਂ ਫਿਰ ਦੇਖੋ ਮੈਂ ਦੇਖਦਾ ਨਹੀਂ ਚਲਾ ਕੇ ਫਿਰ ਦੇਖੋ ਲਾ ਕੇ ਸੋਚਾਂ।
ਬਸ ਠੀਕ ਆ ਠੀਕ ਆ
ਆ ਪਾਣੀ ਚੈੱਕ ਕਰ ਲਈ ਜੇ ਹੋਰ।
ਅੱਛਾ ਉਧਰੋਂ ਚਲਾਏ ਮੋਟਰ ਨੂੰ
ਉਧਰੋਂ ਫਿਰ ਚਲਾ ਦਾਂਗੇ।
ਕਬਾੜ ਤਾਂ ਮਿਲੀ ਵੀ ਆ ਉਹ
ਅੱਛਾ ਅੱਛਾ ਉਹ ਕਬਾੜ ਉਧਰੋਂ ਸਟਾਰਟਰ ਆਪਣਾ ਇਹੋ ਜੀ ਆਗਾ
ਉਹ ਸਟਾਰਟਰ ਕਰੰਟ ਮਾਰਦਾ ਹੀ ਥੋੜਾ ਜਿਹਾ ਉਹਨੂੰ ਬਦਲਾ ਦਿਓ।
ਕੋਈ ਨਹੀਂ ਬਦਲਾ ਦਾਂਗੇ ਉਹ ਤਾਂ। ਉਧਰ ਤਾਂ ਲੋੜ ਹੀ ਨਹੀਂ ਪੈਂਦੀ ਸਾਡੀ ਦੂਈ ਸੁੱਚ ਲਵਾਈ ਵੀ ਆ। ਉਧਰ ਤਾਂ ਆਟੋਮੈਟਿਕ ਆ ਉੱਪਰ ਜੋੜ ਜਾੜ ਲੀਕ ਹੋਊ ਇਹਦਾ ਤਾਂ ਹੀ।
ਚੱਲ ਕੋਈ ਨਾ ਜੀ ਉਧਰ ਦੇਖ ਲਓ।
ਚੱਲ ਦੇਖ ਲਓ ਠੀਕ ਆ।
ਚਲੋ ਦੇਖ।
ਆ ਜੋੜ ਕਿਵੇਂ ਨੰਗਾ ਹੀ ਛੱਡ ਰੱਖਿਆ ਜੀ
ਦੇਖ ਦੇਖ ਮੈਨੂੰ ਕੀ ਪਤਾ
ਦੇਖੀਏ
ਆ ਦੇਖੋ ਜੀ ਅਸੀਂ ਸਕੂਲਾਂ 'ਚ ਇੰਨਾ ਕੰਮ ਕਰਾਉਂਦੇ ਸਾਡੇ ਵੱਡੇ ਸਰ ਜੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਲਾਈਕ ਕਰਨਾ ਸਬਸਕ੍ਰਾਈਬ ਕਰਨਾ।
ਡੱਬੀ ਨਵੀਂ ਪਊ ਬਾਈ ਇਹ।
ਪਾ ਦੇ ਵੀਰੇ ਜਿੰਨੀ ਜਿੰਨੀ ਪਹਿਲੇ ਦੋ
ਜੇ ਡੱਬੀ ਨਵੀਂ ਪਾਈ ਉਧਰ ਸਪਾਰਕ ਨਹੀਂ ਹੋਊ। ਹੁਣ ਇਹ ਡੱਬੀ ਉਹ- ਡੱਬੀ ਚ ਪਾਣੀ ਪੂਣੀ ਜਾਂ ਖਾਹਾ ਪੈ ਜਾਂਦਾ ਨਾ ਰੋੜਿਆਂ ਕਰਕੇ ਉਧਰ ਸਪਾਰਕ ਕਰਦੀ ਆ ਫਿਰ।
ਹੂੰ ਅੱਛਾ।
ਹਾਂ ਮਾਸਟਰ ਨੂੰ ਪੁੱਛ ਲਓ ਇੱਕ ਵਾਰ ਫੋਨ ਕਰਕੇ।
ਖੜ ਜਾ ਪੁੱਛ ਹੈਲੋ। ਕੀ ਪੁੱਛਿਆ?
ਵੀ ਆਹ ਜਿਹੜੀ ਡੱਬੀ ਹੈਗੀ ਉਧਰੋਂ ਆ ਰਹੀ ਹੈਗੀ ਵੀ ਇਹ ਨਵੀਂ ਪਊਗੀ ਵੀ ਹਲੇ ਤਾਂ ਜਿੰਨਾ ਚਿਰ ਚੱਲਦਾ ਚੱਲਣ ਦੋ।
ਹਾਂ। ਹੈਲੋ।
ਵੀ ਇਹ ਨਵੀਂ ਪ- ਪਵਾਉਣੀ ਦੇਖ ਲਓ।
ਤੂੰ ਗੱਲ ਕਰ।
ਹੈਲੋ। ਮਾਸਟਰ ਜੀ ਇਹ ਜਿਹੜੀ ਡੱਬੀ ਹੈਗੀ ਉਧਰੋਂ ਤਾਰ ਆ ਰਹੀ ਹੈ ਡੱਬੀ ਲੱਗੀ ਹੋਈ ਹੈਗੀ। ਇਹ ਵੀ ਉਧਰ ਸਪਾਰਕ ਕਰਦੀ ਆ ਫਿਰ
ਮਾਚਿਸ ਵਾਲੀ ਡੱਬੀ ਨਹੀਂ ਦੂਈ ਡੱਬ- ਡੱਬੀ ਉਹਨੂੰ ਇਹਨੂੰ ਕਹਦੇ।
ਹਾਂ ਜਿਹੜੀ ਆ ਕਰੰਟ ਵਾਲੀ ਆ। ਹਾਂ। ਜੇ ਨਵੀਂ ਪਵਾਉਣੀ ਆ ਤਾਂ ਦੇਖ ਲਓ। ਹਾਂ ਯਾਰ ਦੇਖੋ ਫਿਰ।
ਤੂੰ ਯਾਰ ਇਹਦੀ ਜੋੜ ਜੂੜ ਲਾ ਦੇ। ਡੱਬੀ ਫਿਰ ਪੋ
ਜੋੜ ਲਾ ਕੇ ਚੱਲਣਾ ਹੀ ਕੰਮ ਫਿਰ ਡੱਬੀ ਚ। ਜੇ ਕੱਲ ਕੋਲ ਹੁਣ ਮੀਂਹ ਮੂੰਹ ਆਈ ਗਿਆ।
ਉਹ ਤੂੰ ਐਂ ਦੇਖ ਲੈ ਜੋੜ ਜੂੜ ਲਾ ਕੇ ਦੇਖ ਲੈ ਜੇ ਚੱਲਦਾ ਫਿਰ ਡੱਬੀ ਫਿਰ ਪਵਾ ਦਾਂਗੇ।
ਚੱਲ ਦੇਖਦਾ ਹੀ ਮੈਂ।
ਠੀਕ ਆ ਦੇਖ ਲਾ।
ਹਾਂ ਠੀਕ ਹੈ।
ਓਕੇ।
ਹਾਂ ਸਾਜੀ
ਉਹ ਐਂ ਕਹਿਣਾ ਮੈਂ ਵੀ ਇਹ ਡੱਬੀ ਉਹ ਇਹੀ ਜੋੜ ਲਾ ਕੇ ਦੇਖ ਲਓ ਕਹਿੰਦੇ ਜੋੜ ਢਿੱਲਾ ਤੁਸੀਂ।
ਮਾਚੀ ਸਾਰੀ ਡੱਬੀ ਰੀ ਦੂਈ ਡੱਬੀ।
ਉਹ ਫਿਰ ਨਵੀਂ ਪਵਾ ਦਾਂਗੇ ਕੋਈ ਨਹੀਂ। ਤੁਸੀਂ ਜੋੜ ਜੋੜ ਲਾ ਕੇ ਦੇਖੋ ਇੰਨੇ ਮੈਂ ਦੇਖਦਾ ਤੁਸੀਂ ਚੈੱਕ ਕਰੋ ਮੋਟਰ ਚਲਾ ਕੇ ਦੇਖਦਾ ਫਿਰ ਠੀਕ ਆ।
ਠੀਕ ਆ ਠੀਕ ਆ ਓਕੇ ਓਕੇ ਹੁਣ ਦੇਖ ਹੁਣ ਕੀ ਕਰਦਾ।
ਦੇਖ ਲਓ ਜੋੜ ਲਾ ਦਿੰਦੇ ਫਿਰ।
ਬਸ ਦੌੜ ਲੱਗ ਜਾ
ਚੱਲ ਜੋੜ ਮੈਂ ਲਾ ਦੂੰਗਾ। ਉਧਰ ਪੁੱਛ ਆ ਮੈਂ ਲਾ ਕੇ ਦੇਖ ਲੈਂਦਾ ਇੱਕ ਵਾਰ ਪੁੱਛੀ। ਚੱਲ ਆ ਗਈ ਉਧਰ ਲਾਈਟ। ਪਾਣੀ ਚੈੱਕ ਕਰਾ ਦੂੰ ਫੋਨ ਕਰਕੇ ਵੀ ਪਾਣੀ ਆ ਗਿਆ ਜੀ।
ਹੈਲੋ। ਸਰ ਜੀ ਪਾਣੀ ਆ ਗਿਆ ਜੀ। ਆਇਆ ਨਹੀਂ। ਆ ਗਿਆ। ਆ ਗਿਆ। ਕਿੱਥੇ ਆ ਗਿਆ?
ਹੁਣ ਦੇਖੋ।
ਆ, ਆ ਗਿਆ। ਆ ਗਿਆ।
ਹਾਂ ਚੱਲ ਚੱਲ ਮੈਂ ਡੱਬੀ ਫਿਰ ਯਾਰ ਟੇਪ ਵੀ ਘਰੇ ਰਹਿ ਗਈ। ਡੱਬੀ ਕੱਲ ਨੂੰ ਪਾ ਜੂ ਮੈਂ।
ਠੀਕ ਆ ਆ ਵੀ ਇਸਨੇ ਕਰਾਤਾ ਕੰਮ ਸਾਰਾ। ਭਾਈ ਇੱਧਰ ਮੂੰਹ ਦਿਖਾ ਦੇ ਇਹਨੂੰ। 2000 ਰੁਪਏ ਦਿੱਤਾ।
ਨਹੀਂ।
ਚੁੱਪ।
ਚੱਲ ਆ ਰੋੜੇ ਰੂੜੇ ਮੈਂ ਰੱਖ ਦਿੰਨਾ ਗਾ।
ਠੀਕ ਆ। ਕਹਦੇ ਲਾਇਕ ਕਰੋ ਵੀਡੀਓ ਨੂੰ।
ਹਾਂ ਲਾਈਕ ਜ਼ਰੂਰ ਕਰ ਦੇ ਜੀ। ਕੰਮ ਵਾਸਤੇ ਹਾਂ ਜੀ।
ਸਬਸਕ੍ਰਾਈਬ ਵੀ ਕਰ ਦਿਓ ਨਵੇਂ ਨੇੜੇ। ਹਾਂ ਵੀ ਕਰ
ਕਲਿਹਾਣਾ ਵਾਲੇ ਚੈਨਲ ਤੇ ਵੀ ਸਬਸਕ੍ਰਾਈਬ ਕਰ ਦਿਓ।
ਲਾਇਕ ਵੀ ਕਰ ਦਿਓ ਜਿਹੜੇ ਨਵੇਂ ਨੇ
ਡਾਕਟਰ ਕਲਿਹਾਣੇ ਵਾਲੇ ਨੂੰ।
ਚੱਲ ਚੱਲ ਕੋਈ ਵੀ ਕਰਦਾ ਹੁਣ ਜਾ ਨੂੰ
ਚੱਲ ਮਾਸਟਰ ਨਾਲ ਕਰਦੇ ਆਂ ਗੱਲ ਫਿਰ ਪੈਸੇ ਪੂਸੇ ਦੀ।
ਠੀਕ ਆ
ਕੱਲ੍ਹ ਨੂੰ ਡੱਬੀ ਕੱਲ੍ਹ ਨੂੰ ਪਾਏ ਫਿਰ ਆ ਪਾਣੀ ਦੇਖਦਾ ਮੈਂ।
ਦੇਖ ਓਏ।
ਚੱਲ ਆ ਗਈ।
ਹੱਥ ਨਾਲ ਧੋ ਲਈ ਸਾਲਾ ਕਿਤੇ ਨੇ ਹੱਥ ਵੀ ਧੋਤੇ ਮਾਏ ਵੀ
ਆ ਮੈਂ ਮੈਂ ਵੀ ਤੋਹਾਂ
ਤੇਰੀ ਠੀਕ ਆ ਹੱਥ ਧੋ ਲਈ
ਉਹ ਤਾਂ ਕਰਤੀ।
ਹੁਣ ਦੱਸ। ਪੈਸੇ ਮੈਨੂੰ ਦੇ ਦੋ ਦਾਦੀ ਨੂੰ।
ਪੈਸੇ ਕਿੰਨੇ ਹੋਏ ਤੇਰੇ ਵੱਲ?
ਉਹੀ ਉਹੀ ਜਿਹੜੇ ਦੇਣੇ ਦੇ ਦੋ।
ਕਿੰਨੇ ਕ ਫਿਰ ਵੀ ਜੋੜ ਤਾਂ ਲਾਇਆ ਡੱਬੀ ਡੁੱਬੀ ਵੀ ਪਾ ਜਾਂਦਾ।
ਆਪਾਂ ਤਾਂ ਜੋੜੇ ਲਾਇਆ।
ਉਹ ਸਰ ਜੀ ਉਹੀ 10 ਕੁ ਰੁਪਏ।
ਡੱਬੀ ਕੱਲ ਨੂੰ ਪਾਈ ਹੋਇਆ
ਹੈ?
10 ਰੁਪਏ ਠੰਨੀ ਆ।
ਹਾਂ ਸਾਢੇ ਤਿੰਨ ਸੌ ਦੀ ਤਾਂ ਡੱਬੀ ਆ ਉਹ
ਫਿਰ ਨਵੀਂ ਪਾਈ ਯਾਰ ਤੂੰ ਉਹ।
ਕੱਲ ਨੂੰ ਪਾਇੂਗਾ
ਚੱਲ ਕੱਲ੍ਹ ਨੂੰ ਪਾਈ ਫਿਰ।
ਹਾਂ ਜੇ ਉਧਰ ਸਟਾਰਟਰ
ਨਾਲੇ ਉਹ ਪੈਸੇ ਲਈ ਕਿ ਹੁਣ ਲੈ ਕੇ ਆਣੇ ਕਿ ਫਿਰ?
ਇਕੱਠੀ ਲੈ ਜੂਗਾ।
ਚੱਲ ਇਕੱਠੀ ਲਈ ਫਿਰ ਦੇ ਹੈ?
ਸਟਾਰਟਰ ਲਾਉਣਾ ਉਧਰ? ਸਟਾਰਟਰ।
ਬਸ।
ਸਟਾਰਟਰ ਤਾਂ ਯਾਰ ਹੁਣ ਆਏ ਨਹੀਂ ਰਹੀ ਗਰੰਡਾ ਗਰੁੰਡਾ ਹੁਣ ਆ- ਅਸੀਂ ਆਪਦੇ ਪੱਲੋਂ ਕਿਹੜਾ ਥੋੜ੍ਹਾ ਜਿਹਾ ਲਾਵਾਂਗੇ।
ਹਾਂ।
ਤੈਨੂੰ ਪਤਾ ਹੀ ਆ
ਚੱਲ ਠੀਕ ਹੈ ਜੀ।
ਚੱਲ ਠੀਕ ਆ ਫਿਰ।
ਗੇੜਾ ਮਾਰ ਲਿਆ ਕਰ ਤੂੰ।
ਕੋਈ ਨਹੀਂ।
ਯਾਰ ਪਾ ਜੀ ਫਿਰ ਉਹ ਟਾਈਮ ਕੱਢ ਕੇ।
ਠੀਕ ਹੈ ਜੀ।
ਸਰ ਜੀ ਹੋਰ ਸੁਣਾਓ ਜੀ ਉਹਦਾ
ਉਹ ਹੋ ਗਏ ਕੰਮ ਐਨ ਪੱਕੇ ਜੋੜ ਲਾ ਕੇ ਹੁਣ ਤਾਂ।
ਹਾਂਜੀ ਹਾਂਜੀ।
ਚਲੋ ਉਹ ਵੀ ਉਹ ਆ ਹੁਣ ਯਾਰ ਦੁੱਧ ਵੀ ਲੱਗ ਰਿਹਾ ਇੱਕ ਯਾਰ ਹਨਾ।
ਹਾਂ ਸਰ ਜੀ ਬਹੁਤ।
ਯਾਰ ਗਲਤ ਗੱਲ ਆ ਨਾ ਇਹ।
ਹਾਂਜੀ ਬਹੁਤ ਗਲਤ ਗੱਲ ਹੈ ਜੀ। ਆਪਣੇ ਪੰਜਾਬ ਤੋਂ ਲੱਗੇ
ਕੋਈ ਪਾਉਂਦਾ ਨਾ ਇਹ।
ਪਤਾ ਨਹੀਂ ਸਰ ਜੀ ਹੁਣ ਮੈਨੂੰ
ਕੋਈ ਦੋਗਲਾ ਹੋਊਗਾ ਵਿੱਚ ਕੋਈ ਨਾ ਕੋਈ ਜਿਹੜਾ ਪੰਜਾਬ ਤੇ ਉਹ ਪਾਕਿਸਤਾਨ ਨਾਲ ਜੋ ਕਰ ਰਿਹਾ ਯੁੱਧ ਕੋਈ
ਹਾਂਜੀ। ਪਰ ਆਪਾਂ ਕਿਸੇ ਨੂੰ ਲੇਟ ਕਰਦੇ ਸਾਰੇ ਦੋਨੇ ਹੀ। ਇਸ ਦੁਨੀਆ ਹਾਂਜੀ।
ਨਾ ਦੇਸ਼ ਤਾਂ ਦੋਏ ਵਧੀਆ ਨੇ। ਹਾਂ ਆਪਣੇ ਉਹ ਵੀ ਭਾਈ ਨੇ ਯਾਰ ਫਿਰ ਜਾਂ ਪਾਣੀ ਜੇ ਹੜ੍ਹ ਆਏ ਨੇ ਦੇਖ ਲਾ ਉਹਨਾਂ ਨੇ ਆਪਣਾ ਪਾਣੀ ਵੀ ਲਿਆ ਸੀਗਾ।
ਹਾਂਜੀ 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 ਭੜਕਾਉਂਦਾ ਵੀ
ਐ ਕੋਈ ਭੜਕਾਉਂਦਾ ਆ ਇੱਕ ਹੂੰ। ਗਲਤ ਗੱਲ ਆ ਸਮਝਣਾ ਚਾਹੀਦਾ ਹਨਾ।
ਹਾਂਜੀ ਸਮਝ ਗਏ ਹਾਂਜੀ।
ਚੱਲ ਰੱਬ ਆਪੇ ਠੀਕ ਕਰੂਗਾ। ਲਾਈਟਾਂ ਲੂਟਾਂ ਬੰਦ ਕਰਕੇ ਬੰਨੇ ਗਈ
ਲੈਪਟਾਪ ਹਾਂ ਯਾਰ ਕਰਕੇ ਬੰਨੇ ਆ।
ਉਹ ਤਾਂ ਮਸਾਲ ਫਿਰਦੇ ਨੇ ਛੱਡਦੇ ਐ ਨਾ ਪਿਆ ਬੰਦ ਕਰ। ਤੂੰ ਲਾਈਟਾਂ ਲੂਟਾਂ ਬੰਦ ਕਰਕੇ ਰੱਖਿਆ ਕਰ ਮੈਂ ਕਹਿੰਦਾ ਮਸਾਇਲਾਂ ਸੁੱਟਦੇ ਨੇ ਉਹ।
ਅੱਛਾ ਲੈਪਟਾਪ ਬੰਦ
ਤੂੰ ਐਂ ਕਰ ਫਿਰ ਹੁਣ ਹੁਣ ਟੈਂਕੀ ਬਾ- ਉਹ ਭਰਦੇ ਬਾਹਰ ਦੀ ਖੇਲ ਜਾਨਵਰਾਂ ਨੂੰ ਪੀ ਲੈਣਗੇ ਹੁਣ।
ਅੱਜ ਹੀ ਸਵੇਰੇ ਭਰ ਦਾਂਗੇ ਜੀ।
ਉਹ ਭਰਦੇ ਅੱਖੇ ਲੱਗਿਆ ਕਰ ਸਵੇਰੇ ਕਿਉਂ ਹੁਣ ਪੀ ਲੈਣਗੇ ਜਾਨਵਰ ਤੇ ਆਏ ਨੇ ਗਰਮੀ ਤਾਂ ਦੇਖ ਲੈ ਕਿੰਨੀ ਪੈ ਰਹੀ ਹੈ ਜਾਂ ਸੋਚ ਲਾ ਕੇ ਆ। ਫਿਰ ਆਪਾਂ ਟੈਂਕੀ ਭਰ ਕੇ ਸੁੱਟੀ ਹੋਣ ਵਾਲੀ ਵਾ ਬਸ। ਕਿ 10 ਕੁ ਮਿੰਟ ਰਹਿੰਦੇ ਹੁਣ ਮੈਨੂੰ ਹਿਸਾਬ ਨਾਲ ਬਸ 15 ਕੁ ਮਿੰਟ ਰਹਿੰਦੇ ਨੇ ਭਰ ਜੂ ਫੇਰ ਇੰਨੇ ਚਲਾ ਦੇ।
ਖੜ ਜੀ ਲਾ ਦੇਣਾ।
ਬਹੁਤ ਤਾਪਮਾਨ ਹੋਇਆ ਪਿਆ ਗਾ।
ਚਲਾਤੀ ਦੇਖੋ।
ਹਾਂ ਚੱਲ ਵੀ ਬਸ ਠੀਕ ਆ।
ਚਲਾਤੀ।
ਚਲ ਭਰ ਜਾਣ ਦੇ ਬਹਿ ਜਾਂਦੇ 10 ਕੁ ਮਿੰਟ ਰਹਿੰਦੇ ਨੇ ਹਜੇ 15 ਮਿੰਟ ਨੇ ਭਰ ਜੂ ਚੱਲ ਫਿਰ ਚੱਲਦੇ ਆਪਾਂ। ਟਾਈਮ ਤਾਂ ਹੋ ਗਿਆ। ਜਵਾਕ ਤਾਂ ਮੈਂ ਭੇਜਤੇ ਸੀਗੇ ਪਹਿਲੀ ਭੇਜਤੇ ਹੋਰ ਮੈਂ ਚੱਲ ਮੌਸਮ ਖਰਾਬ ਆ।
ਬਸ
ਚੱਲ ਭਰ ਗਈ ਉਹਦਾ ਟੈਂਕੀ ਅਹ, ਫੇਰ ਤਾਂ ਚੱਲ ਕਰਿਆ ਬੰਦ ਮੈਂ। ਚੱਲੀਏ ਆ ਵੀ ਰੱਖ ਦੇ ਹਾਂ ਚੱਲੀਏ।
ਲੋ ਦੋ ਮਿੰਟਾਂ ਚ ਭਰ ਜਾਣੀ ਕੰਮ ਤਾਂ ਵਧੀਆ ਕਰਦਾ।
ਹਾਂ ਰੱਖ ਦੇ।
ਬਸ ਇਹਨੂੰ ਬਾਅਦ ਚ
ਹਾਂ ਆ ਲਾ ਦੀ ਬਾਹਰ। ਅੱਜ ਉਹ ਤਾਂ ਬੰਦਾ ਆਉਂਦਾ ਨਹੀਂ ਹੈਗਾ।
ਠੀਕ ਆ ਕਰਤੀ ਬੰਦੀ।
ਆ ਲਾ ਦੇ ਗੇਟ। ਬੰਦਾ ਲਾ ਦੇ ਚੰਗਾ।
ਚਲੋ ਆ ਗਏ ਤੁਸੀਂ ਮੈਂ ਬਾਅਦ ਚ ਆ
ਚੱਲ ਠੀਕ ਆ। ਹਾਜ਼ਰ ਆ ਜੀ ਕੱਲ ਨੂੰ ਚੰਗਾ।
ਮਿਲਦੇ ਕੱਲ ਨੂੰ ਹੀ ਠੀਕ ਆ ਠੀਕ ਆ ਮਿਲਦੇ ਕੱਲ ਨੂੰ।